ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ akali dal ਦੇ ਬਾਰੇ। akali dal ਦੇ ਪ੍ਰਧਾਨ ਨੇ ਲੰਘੇ ਦਿਨੀ sukhbir singh badal ਨੇ ਇੱਕ ਟਿੱਪਣੀ ਕੀਤੀ ਸੀ ਕਿ rss ਤੇ bhajpa ਇਹ ਗੁਰੂ ਘਰਾਂ ਦੇ, ਗੁਰਦੁਆਰਿਆਂ ਦੇ ਪ੍ਰਬੰਧ ਤੇ ਕਬਜ਼ਾ ਕਰਨਾ ਚਾਹੁੰਦੀਆਂ। ਇੱਕ ਤਾਂ ਇਸ ਟਿੱਪਣੀ ਦੀ ਪੜਚੋਲ ਕਰਾਂਗੇ ਕਿ ਇਹ ਇਹ ਆਪ ਨਹੀਂ ਚਾਹੁੰਦੀਆਂ, ਅਸਲ ਦੇ ਵਿੱਚ punjab ਦੀ ਇੱਕ ਪੰਥਕ ਜਮਾਤ ਨੇ ਇਹਨਾਂ ਦੇ ਨਾਲ ਬਿਨਾਂ ਸ਼ਰਤ ਇਹਨਾਂ ਦੇ ਨਾਲ ਗੱਠਜੋੜ ਕੀਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਪੈਰ ਪਸਾਰੇ। ਉਸ ਤੰਜ਼ੀਮ ਦਾ ਨਾਂ, ਉਸ ਪੰਥਕ ਜਮਾਤ ਦਾ ਨਾਂ akali dal, ਤੇ ਜਿਸ ਦੇ ਸਰਪ੍ਰਸਤ ਨੂੰ ਇੱਕ ਵਾਰੀ ਫਕਰੇ ਕੌਮ ਜਾਂ ਇਹੋ ਜਿਹੇ ਅਵਾਰਡ ਵੀ ਦਿੱਤੇ ਗਏ ਤੇ ਕਿਹਾ ਗਿਆ, ਪ੍ਰਭਾਵ ਸਿਰਜਿਆ ਗਿਆ। ਹਾਲਾਂਕਿ ਪ੍ਰਭਾਵ ਅੱਜ ਕੱਲ੍ਹ ਬਹੁਤਾ ਪ੍ਰਭਾਵਸ਼ੀਲ ਨਹੀਂ ਹੈ ਕਿ ਜੇਕਰ ਕੋਈ ਪੰਥ ਨੂੰ ਬਚਾ ਸਕਦਾ ਤੇ ਉਹ ਬਾਦਲ ਪਰਿਵਾਰ ਹੈ। ਹਾਲਾਂਕਿ ਇਹ ਜਿਹੜੀ ਸ਼੍ਰੋਮਣੀ akali dal ਜਥੇਬੰਦੀ ਹੈ, ਇਹ ਪੰਜਾਬੀਆਂ ਦੇ ਖੂਨ ਦੇ ਨਾਲ ਸਿੰਜੀ ਵੀ ਜਥੇਬੰਦੀ ਹੈ, ਇਹ ਕੋਈ ਕਿਸੇ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਇੱਕ ਨਾਅਰਾ ਹੁੰਦਾ ਸੀਗਾ ਪੰਜਾਬੀਆਂ ਦਾ ਕਿ ਖਿੜਿਆ ਫੁੱਲ ਗੁਲਾਬ ਦਾ ਤੇ chandigarh punjab ਦਾ। ਅੱਜ ਉਸ ਪੰਥਕ ਜਮਾਤ ਦਾ ਜਿਹਨੂੰ ਪੰਜਾਬੀਆਂ ਨੇ ਸਿੰਜਿਆ ਖੂਨ ਦੇ ਨਾਲ, ਉਹਦਾ ਉੱਥੇ ਕੈਂਡੀਡੇਟ ਹੀ ਹੈ ਨਹੀਂਗਾ। ਹਰਦੀਪ ਸਿੰਘ ਬੁਟਰੇਲਾ ਲੰਘੇ ਦਿਨੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਤੇ ਉਸ ਤੋਂ ਬਾਅਦ ਉੱਥੇ ਮੈਦਾਨ ਖਾਲੀ ਹੈ। akali dal ਨੇ ਕੀ ਦਾਅਵਾ ਛੱਡ ਦਿੱਤਾ chandigarh ਤੋਂ? ਜਿਹੜੀ ਰਾਜਧਾਨੀ ਲਈ ਅਸੀਂ ਪੰਜਾਬੀ ਜਾਂ akali dal ਮੋਰਚੇ ਲਾਉਂਦਾ ਰਿਹਾ, ਜਿਹੜੀ ਰਾਜਧਾਨੀ ਲਈ ਜਿਸ ਫੈਡਰਲਿਜ਼ਮ ਦੀ ਲੜਾਈ akali dal ਨੇ ਲੜੀ, ਜਿਸ ਲੜਾਈ ਦੇ ਲਈ akali dal ਨੇ ਜੇਲ੍ਹਾਂ ਕੱਟੀਆਂ, ਅੱਜ ਉੱਥੇ ਸਾਡਾ ਰਾਜਧਾਨੀ ਦੇ ਵਿੱਚ ਕੈਂਡੀਡੇਟ ਹੀ ਹੈ ਨਹੀਂਗਾ, ਉੱਥੇ ਉਮੀਦਵਾਰ ਹੀ ਹੈ ਨਹੀਂਗਾ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ bjp ਦੇ ਘਨੇੜੇ ਚੜ੍ਹ ਕੇ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਕਹਿ ਕਹਿਣਾ ਚਾਹੀਦਾ ਆਪਾਂ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਇੱਕ ਦੋ ਸੀਟਾਂ ਹੋਰ ਜਿਨ੍ਹਾਂ ਦੇ ਵਿੱਚ chandigarh ਵੀ ਸ਼ਾਮਲ ਹੈ। ਇੱਥੇ akali dal ਨੇ ਲੋੜ ਹੀ ਨਹੀਂ ਸਮਝੀ ਕਿ ਆਪਣਾ ਵੀ ਕਾਡਰ ਮਜ਼ਬੂਤ ਕੀਤਾ ਜਾਵੇ ਜਾਂ ਪੰਥਕ ਸੀਟਾਂ ਨੇ ਜਾਂ ਇਹਨਾਂ ਦੇ ਉੱਤੇ ਸਾਡਾ ਆਧਾਰ ਕੀ ਹੋਣਾ ਚਾਹੀਦਾ। ਤੇ ਜਿਹੜੀ ਗੱਲ ਬੁਟਰੇਲਾ ਕਹਿ ਰਹੇ ਨੇ, ਉਹ ਕਹਿੰਦੇ ਕਿ ਮੈਂ ਬਹੁਤ ਵਾਰ ਕਿਹਾ ਕਿ ਇੱਥੇ ਧਿਆਨ ਦਿਓ ਜਾਂ ਕਿਵੇਂ, ਕਹਿੰਦੇ ਮੇਰੀਆਂ ਗੱਲਾਂ ਨੂੰ ਗੌਲਿਆ ਨਹੀਂ ਗਿਆ। ਉਸ ਤੋਂ ਬਾਅਦ ਆ ਕੇ ਕਹਿੰਦੇ ਮੈਂ ਫੈਸਲਾ ਕਰ ਲਿਆ। ਤੇ ਜਦੋਂ ਮੇਅਰ ਦਾ ਰੌਲਾ ਪਿਆ ਸੀ, akali dal ਦੇ ਐਮਸੀ ਨੇ ਬੁਟਰੇਲਾ ਸਾਹਿਬ ਨੇ ਕਿਹਨੂੰ ਵੋਟ ਪਾਈ ਸੀ ਭਲਾ? bhajpa ਨੂੰ ਵੋਟ ਪਾਈ ਸੀ। ਤੇ ਲੋਕ ਕਹਿੰਦੇ ਨੇ ਕਿ ਹਜੇ ਵੀ ਗੱਠਜੋੜ ਟੁੱਟਿਆ ਹੋਇਆ। ਸੋ ਗੱਠਜੋੜ ਕਈ ਵਾਰੀ ਕਈ ਤਰ੍ਹਾਂ ਦੇ ਹੁੰਦੇ ਨੇ, ਜਿਹੜੇ ਉੱਤਰੋਂ ਦਿਖਾਉਣ ਨੂੰ ਹੁੰਦੇ ਨੇ, ਕਈ ਹੁੰਦੇ ਨੇ ਅਦਿੱਖ ਗੱਠਜੋੜ ਜਿਹੜੇ ਸਿਆਸੀ ਲੋੜਾਂ ਤਾਂ ਪੂਰੀਆਂ ਕਰਦੇ ਆ ਪਰ ਦੁਨੀਆ ਦੇ ਵਿੱਚ ਫਾਰਮੈਲਿਟੀ ਤੌਰ ਤੇ ਉਹ ਮੌਜੂਦ ਨਹੀਂ ਰਹਿੰਦੇ। ਇਸ ਤਰ੍ਹਾਂ ਦੂਜੀ ਜਿਹੜੀ ਗੱਲਬਾਤ ਹੈ ਔਰ ਸਭ ਤੋਂ ਵੱਡੀ ਗੱਲ ਕਿ akali dal ਨੇ ਐਮਰਜੈਂਸੀ ਲਈ ਜੇਲ੍ਹਾਂ ਕੱਟੀਆਂ, akali dal ਨੇ chandigarh ਦੇ ਮਾਮਲੇ ਦੇ ਵਿੱਚ ਰਾਜਧਾਨੀ ਮੰਗਣ ਦੇ ਲਈ ਮੋਰਚੇ ਲਾਏ, ਪਾਣੀਆਂ ਦੇ ਮਾਮਲੇ ਦੇ ਵਿੱਚ ਮੋਰਚੇ ਲਾਏ, ਧਰਮ ਯੁੱਧ ਮੋਰਚਾ ਆਪਾਂ ਨੂੰ ਸਾਰਿਆਂ ਨੇ ਦੇਖਿਆ। ਤਾਂ ਇੱਕ ਸਾਰਾ ਕੁਝ ਕੀ ਸੀਗਾ? ਇਹ ਲੜਾਈ ਸੀ ਫੈਡਰਲਿਜ਼ਮ ਦੀ, ਸੰਘੀ ਢਾਂਚੇ ਨੂੰ ਬਚਾਉਣ ਦੇ ਲਈ। ਅੱਜ ਉਹ ਲੜਾਈ ਤੁਹਾਨੂੰ ਕਿਤੇ ਲੜਦਾ akali dal ਨਜ਼ਰ ਆਉਂਦਾ? ਅੱਜ ਉਹੀ akali dal ਜਿਹੜਾ ਫੈਡਰਲਿਜ਼ਮ ਦੀ ਗੱਲ ਕਰਦਾ ਸੀ, ਧਾਰਾ ਤਿੰਨ ਸੌ ਸੱਤਰ ਤੋੜਨ ਤੇ ਵਧਾਈਆਂ ਦਿੰਦਾ, ਸੀ ਏ ਤੇ ਉਹਦਾ ਕੋਈ ਸਟੈਂਸ ਨਜ਼ਰ ਨਹੀਂ ਆਉਂਦਾ, ਜਾਂ ਹੋਰ ਵੱਡੇ ਮਸਲਿਆਂ ਦੇ ਉੱਤੇ ਜਿਹੜੇ ਖੇਤੀ ਕਾਨੂੰਨ ਨੇ ਉਹ ਪਹਿਲਾਂ ਕਹਿੰਦੇ ਨੇ ਪੱਖ ਪੂਰਿਆ ਜਾਂਦਾ ਉਹਨਾਂ ਦਾ ਕਿ ਉਹ ਤਾਂ ਚੰਗੇ ਨੇ, ਸਹੀ ਨੇ, ਸਮਝਣ ਦੇ ਵਿੱਚ ਦਿੱਕਤ ਹੈ, ਫਿਰ ਉਸ ਤੋਂ ਬਾਅਦ ਗੱਠਜੋੜ ਵੀ ਤੋੜ ਲਿਆ ਜਾਂਦਾ। ਸੋ ਰਾਜਧਾਨੀਆਂ ਜਿਹੜੀਆਂ ਹੁੰਦੀਆਂ ਨੇ ਇਹ ਸਵੈਮਾਨ ਦੇ ਲਈ ਹੁੰਦੀਆਂ ਨੇ ਤੇ chandigarh ਦੇ ਲਈ, punjab ਦੇ ਲਈ ਜਿਹੜੀ ਅਹਿਮੀਅਤ ਹੈ ਉਹ ਉਹ ਅਹਿਮੀਅਤ ਹੈ ਜਿਹੜੀ ਕਿਸੇ ਸਮੇਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਚੇਨਈ ਦੀ ਤਾਮਿਲਨਾਡੂ ਦੇ ਲਈ ਹੈ, ਮੁੰਬਈ ਦੀ ਮਹਾਰਾਸ਼ਟਰ ਦੇ ਲਈ ਹੈ, ਕੋਲਕਾਤਾ ਦੀ ਪੱਛਮੀ ਬੰਗਾਲ ਦੇ ਲਈ ਹੈ, ਪੈਰਿਸ ਦੀ ਫਰਾਂਸ ਦੇ ਲਈ ਹੈ, ਲਾਹੌਰ ਦੀ ਪਾਕਿਸਤਾਨ ਦੇ ਲਈ ਹੈ ਤੇ ਦਿੱਲੀ ਦੀ ਭਾਰਤ ਦੇ ਲਈ ਹੈ। ਜੋ ਅਹਿਮੀਅਤ ਉਹ ਸਾਡੀ ਇੱਥੇ ਹੈ। ਤੇ ਯਰੂਸ਼ਲਮ ਤੁਹਾਨੂੰ ਯਾਦ ਹੋਣਾ, ਜਿੱਥੇ ਤਿੰਨ ਵੱਡੇ ਅਹਿਮ ਜਿਹੜੇ ਭਾਈਚਾਰੇ ਨੇ ਉਹਨਾਂ ਦਾ ਇਸੇ ਕਰਕੇ ਉੱਥੇ ਰੌਲਾ ਵਾ ਕਿ ਉਹ ਇਹ ਕਲੇਮ ਕਰਦਾ ਆ ਕਿ ਇਹ ਸਾਡੇ ਧਰਮ ਦੀ ਹੈ ਜਾਂ ਸਾਡੀ ਰਾਜਧਾਨੀ ਹੈ। ਤੁਸੀਂ ਦੇਖੋ ਕਿ ਉੱਥੇ ਤਿੰਨ ਫਿਰਕੇ ਜਿਹੜੇ ਨੇ ਤੁਹਾਨੂੰ ਆਹਮੋ ਸਾਹਮਣੇ ਨਜ਼ਰ ਆਉਂਦੇ ਨੇ। ਸੋ ਕਾਹਦੇ ਲਈ? ਉਹ ਇਸੇ ਲਈ ਕਿ ਸਵੈ ਮਾਣ ਦਾ ਪ੍ਰਤੀਕ ਹੁੰਦੀਆਂ ਨੇ। ਪਰ ਅਸੀਂ ਤਾਂ chandigarh ਤੇ ਦਾਅਵਾ ਹੀ ਛੱਡ ਦਿੱਤਾ। ਅਸੀਂ ਤਾਂ chandigarh ਤੇ ਜਦੋਂ ਉੱਥੋਂ ਦੀਆਂ ਖਬਰਾਂ ਦੇ ਵਿੱਚ ਪੰਜਾਬੀ ਬੁਲੇਟਿਨ ਕੱਢਿਆ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਬੀਬੀਐਮਬੀ ਦੇ ਵਿੱਚੋਂ ਸਾਡੇ ਬੰਦੇ ਕੱਢੇ ਗਏ, ਸਾਨੂੰ ਪਤਾ ਹੀ ਨਹੀਂ ਲੱਗਦਾ। ਕਦੋਂ ਉੱਥੇ ਐਸਐਸਪੀ ਜਿਹੜਾ ਹੁੰਦਾ ਸੀ punjab ਦੇ ਤਰਫੋਂ ਜਾਂ ਹੋਰ ਸੱਠ ਚਾਲੀ ਦਾ ਰੇਸ਼ੋ ਹੁੰਦਾ ਸੀ, ਉਹ ਕਦੋਂ ਕੱਢਿਆ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ, ਜਾਂ ਅਸੀਂ ਜਾਣਬੁੱਝ ਕੇ ਅਣਜਾਣ ਬਣੇ ਰਹੇ। ਖੈਰ, ਜਿਹੜੀ ਦੂਜੀ ਉਹਨਾਂ ਨੇ ਗੱਲ ਕਹੀ ਹੈ, ਉਹ ਗੱਲ ਕਹੀ ਹੈ ਉਹਨਾਂ ਨੇ ਅਜਨਾਲਾ ਦੇ ਜਦੋਂ ਉਹ ਪਿੰਡ ਦਾਲਮ ਦੇ ਵਿੱਚ ਚੋਣ ਰੈਲੀ ਕਰ ਰਹੇ ਸੀਗੇ, ਉਦੋਂ ਉਹਨਾਂ ਨੇ ਕਿਹਾ ਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ punjab ਦੇ punjab ਨੂੰ ਲੁੱਟਣ ਲਈ ਇੱਥੇ ਆਈਆਂ ਨੇ ਤੇ ਇਹ ਉਦਾਹਰਨ ਸਭ ਦੇ ਸਾਹਮਣੇ ਹੈ। congress ਦੇ ਬਾਰੇ ਉਹਨਾਂ ਨੇ ਕਿਹਾ ਕਿ ਚਾਲੀ ਸਾਲ ਪਹਿਲਾਂ ਹਰਿਮੰਦਰ ਸਾਹਿਬ ਤੇ ਹਮਲਾ ਕਰਵਾਇਆ ਤੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕਰਵਾਇਆ। ਉਹਨਾਂ ਕਿਹਾ ਕਿ bhajpa ਜਦੋਂ akali dal ਨਾਲ ਸੀ ਤਾਂ ਉਹਨਾਂ ਦੀ ਹਿੰਮਤ ਨਹੀਂ ਸੀ ਪਈ ਕਿ ਸਿੱਖ ਪੰਥ ਤੇ ਹਮਲਾ ਕਰ ਸਕੀਏ, ਪਰ ਜਦੋਂ akali dal ਨੇ ਕਿਸਾਨੀ ਅੰਦੋਲਨ ਕਰਕੇ ਉਹਨਾਂ ਦਾ ਸਾਥ ਛੱਡਿਆ ਤਾਂ ਉਹਨਾਂ ਦਿੱਲੀ, ਮਹਾਰਾਸ਼ਟਰ ਤੇ ਹੋਰ ਚੁਣੀਆਂ ਹੋਈਆਂ ਗੁਰੂ ਘਰਾਂ ਦੀਆਂ ਕਮੇਟੀਆਂ ਤੇ ਮੈਂਬਰ ਤੋੜ ਕੇ ਉੱਥੇ rss ਦੀ ਸੋਚ ਨੂੰ ਲਾਗੂ ਕਰ ਦਿੱਤਾ। ਉਹਨਾਂ ਨੇ ਆਪ ਦੀ ਵੀ ਆਲੋਚਨਾ ਕੀਤੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੰਡ ਦਾਦੂਵਾਲ ਵਰਗੇ ਹੁਣ ਘਰ ਘਰ ਨਸ਼ਾ ਆਮ ਹੋ ਗਿਆ, ਬੋਲ ਨਹੀਂ ਰਹੇ। ਸਾਬਕਾ ਮੰਤਰੀ ਬਿਕਰਮ ਮਜੀਠੀਆ ਨੇ ਵੀ ਉਹਨਾਂ ਦੇ ਉੱਤੇ ਬੜੇ ਹਮਲੇ ਕੀਤੇ bhajpa ਤੇ punjab ਦੇ ਵਿੱਚ। ਉਹ ਕਹਿੰਦੇ congress ਦਾ ਤੇ bhajpa ਦਾ punjab ਦੇ ਵਿੱਚ ਗੁਪਤ ਸਮਝੌਤਾ ਹੋਇਆ। ਹੁਣ ਜਿਹੜੀ ਉਹ ਗੱਲ ਕਹਿ ਰਹੇ ਨੇ ਸਾਡੇ ਪ੍ਰਧਾਨ ਸਾਹਿਬ akali dal ਦੇ, ਉਹ ਕਹਿੰਦੇ ਕਿ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਮੈਂਬਰ ਤੋੜੇ ਦਿੱਲੀ ਤੇ ਮਹਾਰਾਸ਼ਟਰ ਦੇ ਵਿੱਚ ਤੇ ਉੱਥੇ rss ਦੀ ਸੋਚ ਨੂੰ ਲਾਗੂ ਕਰ ਦਿੱਤਾ। ਉਦੋਂ akali dal ਕੀ ਕਰ ਰਿਹਾ ਸੀਗਾ? ਸਭ ਤੋਂ ਵੱਡਾ ਸਵਾਲ ਬਾਦਲ ਸਾਹਿਬ ਕਿ akali dal ਨੇ ਬਿਨਾਂ ਸ਼ਰਤ ਸਮਰਥਨ ਕਿਉਂ ਦਿੱਤਾ, ਜਦ ਕਿ ਉਦੋਂ ਵੀ ਤਾਂ bhajpa ਦੇ ਸਾਹਮਣੇ ਕਈ ਮੰਗਾਂ ਰੱਖੀਆਂ ਜਾ ਸਕਦੀਆਂ ਸੀ ਨਾ। ਖੰਨੇ ਵਰਗੇ ਲੋਕਾਂ ਨੇ ਜਿਨ੍ਹਾਂ ਨੇ ਬੇਹੁਰਮਤੀ ਕੀਤੀ ਸਾਡੇ ਪਾਵਨ ਅਸਥਾਨਾਂ ਦੇ ਪ੍ਰਤੀਕ ਦੀ, ਜਿਹੜੇ ਉਹਨਾਂ ਦੇ ਮਾਡਲਾਂ ਦੀ ਕਹਿ ਲਓ, ਤਾਂ ਉਹ ਉਹਨਾਂ ਲੋਕਾਂ ਨੂੰ ਬਾਅਦ ਦੇ ਵਿੱਚ ਕਿਹਨੇ ਉਹਨਾਂ ਦੇ ਨਾਲ ਯਾਰੀਆਂ ਪਾਈਆਂ? ਔਰ ਜਿਹੜੇ ਲੋਕ ਲਾਲ ਕ੍ਰਿਸ਼ਨ ਅਡਵਾਨੀ ਦੀ ਮਾਈ ਕੰਟਰੀ ਮਾਈ ਲਾਈਫ ਪੜ੍ਹੋ, ਉਹ ਕਹਿੰਦੇ ਸੀ ਕਿ ਅਸੀਂ ਪ੍ਰੋਟੈਸਟ ਕੀਤੇ, ਅਸੀਂ ਇੰਦਰਾ ਨੂੰ ਦੁਰਗਾ ਦੁਰਗਾ ਦਾ ਖਿਤਾਬ ਕਿਹਨੇ ਦਿੱਤਾ, ਤੇ ਬਾਅਦ ਦੇ ਵਿੱਚ ਉਹਨਾਂ ਨੇ ਗੱਠਜੋੜ ਕਿਹਦੇ ਨਾਲ ਕੀਤਾ? ਤੁਸੀਂ ਕਹਿੰਦੇ ਹੋ ਕਿ ਸਾਡੇ ਤੋਂ bhajpa ਨੇ ਕਰਵਾਇਆ ਸਾਰਾ ਕੁਝ। ਕੱਲ੍ਹ ਪਰਸੋਂ ਤੁਹਾਡਾ ਇੱਕ ਉਮੀਦਵਾਰ ਐਨ ਕੇ ਸ਼ਰਮਾ, ਉਹ ਕਹਿ ਰਿਹਾ ਸੀਗਾ ਕਿ ਸੁਮੇਧ ਸੈਣੀ ਸਾਡੇ ਤੋਂ ਡੀਜੀਪੀ bhajpa ਨੇ ਲਵਾਇਆ। ਉਦੋਂ ਨਾ ਤੁਹਾਨੂੰ ਇਹ ਗੱਲ ਔੜੀ ਕਿ ਸਾਡੇ ਤੋਂ bhajpa ਡੀਜੀਪੀ ਕਿਉਂ ਲਵਾ ਰਹੀ ਹੈ? ਉਹਦੇ ਜਿਹੜੇ ਸਿੱਟੇ ਨਿਕਲੇ, ਚਲੋ bhajpa ਨੇ ਤਾਂ ਲਵਾਤਾ, ਪਰ ਇਹ ਵੀ ਲੋਕਾਂ ਨੂੰ ਦੱਸ ਦਿਓ ਨਾ ਕਿ ਇਜ਼ਹਾਰ ਆਲਮ ਜਾਂ ਉਮਰਾ ਨੰਗਲ ਵਰਗਿਆਂ ਨੂੰ ਇਹਨਾਂ ਨੂੰ ਇਹਨਾਂ ਨੂੰ ਲਿਆਉਣ ਪਿੱਛੇ ਕੀ ਮਜਬੂਰੀ ਸੀ? ਕਿਉਂਕਿ ਇਹ ਤਾਂ ਲੋਕਾਂ ਨੂੰ ਪਤਾ ਹੀ ਹੈ ਨਾ। ਇਹ ਤਾਂ ਕਿਹੜੇ ਕਿਹੜੇ ਮਸਲਿਆਂ ਤੇ ਸਵਾਲਾਂ ਦੇ ਜਵਾਬ ਦੇਵੋਗੇ? ਪੰਥਕ ਮਸਲੇ ਜੇ ਛੇੜ ਲਏ ਤਾਂ ਲਿਸਟ ਬਹੁਤ ਲੰਬੀ ਹੋ ਜਾਣੀ ਹੈ, ਪੰਜਾਬ ਦੇ ਮਸਲੇ ਛੇੜ ਲਏ ਲਿਸਟ ਬਹੁਤ ਲੰਬੀ ਹੋ ਜਾਣੀ ਹੈ। ਕੀ ਸਿਰਸੇ ਵਾਲੇ ਨੂੰ ਮਾਫੀ ਵੀ bhajpa ਨੇ ਦਵਾਈ ਸੀ? ਕਿ ਨੱਬੇ ਲੱਖ ਦੇ ਇਸ਼ਤਿਹਾਰ ਵੀ bhajpa ਨੇ ਦਿੱਤੇ ਸੀ? ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥਕ ਜਮਾਤ ਹਾਂ, ਪਰ ਤੁਹਾਡੇ ਰਾਜ ਦੇ ਵਿੱਚ ਇਹ ਵੰਗਾਰਾਂ ਵੱਜਦੀਆਂ ਰਹੀਆਂ ਜਦੋਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਰੂਪ ਚੋਰੀ ਕੀਤੇ ਸੀਗੇ ਕਿ ਤੁਹਾਡਾ ਗੁਰੂ ਤੁਹਾਡਾ ਪਿਓ ਸਾਡੇ ਕੋਲੇ ਹੈ, ਆਜੋ ਬਚਾ ਲਓ। ਉਦੋਂ ਕਿਉਂ ਨਾ ਕਾਰਵਾਈ ਕੀਤੀ? ਉਲਟਾ ਗ੍ਰੰਥੀਆਂ ਤੇ ਜਾਂ ਹੋਰ ਲੋਕਾਂ ਤੇ ਤਸ਼ੱਦਦ ਕਰਨ ਵਾਲੀ ਪੁਲਿਸ ਫੋਰਸ ਕਿਹਦੀ ਸੀ? ਕੋਟਕਪੂਰੇ ਗੋਲੀ ਕਿਹਦੇ ਰਾਜ 'ਚ ਚੱਲੀ? ਬਹਿਬਲ ਕਲਾਂ ਗੋਲੀ ਕਿਹਦੇ ਰਾਜ 'ਚ ਚੱਲੀ? ਇਹ ਵੀ ਤੁਹਾਡੇ ਤੁਹਾਨੂੰ ਦੱਸਣਾ ਚਾਹੀਦਾ। ਇਹ ਸਾਰਾ ਕੁਝ ਸਰਬੱਤ ਖਾਲਸਾ ਕਿਹਨੇ ਰੋਕਿਆ? ਇਹ ਸਾਰਾ ਕੁਝ ਪੰਥਕ ਜਮਾਤ ਦੇ ਰਾਜ ਦੇ ਵਿੱਚ ਤਾਂ ਵਾਪਰਿਆ ਬਾਦਲ ਸਾਹਿਬ। ਤੇ ਅਸਲ ਦੇ ਵਿੱਚ ਜਿਹੜੀ ਹੁਣ ਹਾਲਤ ਆ ਪਤਲੀ ਹੋ ਗਈ ਆ। ਮਾਲਵੇ ਦੇ ਵਿੱਚ ਦੋ ਵੱਡੇ ਪਰਿਵਾਰ, ਢੀਂਡਸਾ ਪਰਿਵਾਰ, ਇਕਬਾਲ ਝੂੰਦਾਂ ਨੂੰ ਟਿਕਟ ਮਿਲੀ, ਉਹ ਖੁੱਡੇ ਲਾਈਨ ਲੱਗੇ ਹੋਏ ਨੇ, ਉਹ ਕਹਿੰਦੇ ਕਿ ਅਸੀਂ ਠੀਕ ਆ ਵੋਟਾਂ ਪਾ ਦਾਂਗੇ ਪਰ ਪ੍ਰਚਾਰ ਨਹੀਂ ਕਰਨਾ। ਮਲੂਕਾ ਪਰਿਵਾਰ ਨੌ bhajpa ਦੀ ਟਿਕਟ ਤੇ ਚੋਣ ਲੜ ਰਹੀ ਆ। ਮਾਝੇ ਦੇ ਵਿੱਚ ਜੇ ਗੱਲ ਕਰੋ, ਤਲਬੀਰ ਗਿੱਲ ਵਰਗੇ ਬੰਦੇ ਜਿਹੜੇ ਕਦੇ ਬਿਕਰਮ ਮਜੀਠੀਆ ਦੇ ਬੜੇ ਕਲੋਜ਼ ਹੁੰਦੇ ਸੀਗੇ, ਉਹ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਗਏ ਆ। ਹੁਣ ਤੁਸੀਂ ਕਹੋਗੇ ਕਿ ਸਾਡਾ ਅਸੀਂ bhajpa ਚ ਲਿਆਂਦਾ ਬੰਦਾ ਜਿਹੜਾ ਸਾਡੇ ਜੋਸ਼ੀ, ਅਨਿਲ ਜੋਸ਼ੀ ਜੀ, ਉਹ ਸਾਡੇ ਕੈਂਡੀਡੇਟ ਨੇ, ਚਲੋ ਠੀਕ ਹੈ। ਦੁਆਬੇ ਦੇ ਵਿੱਚ ਪਵਨ ਟੀਨੂ ਵਰਗੇ ਬੰਦੇ ਛੱਡ ਕੇ ਚਲੇ ਗਏ, ਪਰ ਤੁਸੀਂ ਕਹੋਗੇ ਕਿ ਜੀ ਅਸੀਂ ਤਾਂ ਮਹਿੰਦਰ ਸਿੰਘ ਕੇਪੀ ਲਿਆਂਦਾ, ਇੰਪੋਰਟ ਕਰ ਹੀ ਲਿਆ ਬਰਾਬਰ congress ਦੇ ਵਿੱਚੋਂ। ਪਰ ਅਸਲ ਦੇ ਵਿੱਚ ਗੱਲ ਛੱਡਣ ਛਡਾਉਣ ਦੀ ਨਹੀਂ ਹੈ, ਚਲੋ ਦਲ ਬਦਲੀਆਂ ਤਾਂ ਹੋ ਹੀ ਜਾਂਦੀਆਂ, ਪਰ akali dal ਦਾ ਇੱਕ ਬਹੁਤ ਵੱਡਾ ਕਾਡਰ ਇਹਨਾਂ ਪੰਥਕ ਮਸਲਿਆਂ ਦੇ ਉੱਤੇ ਜਾਂ ਇਹਨਾਂ ਅਪਰੋਚਾਂ ਦੇ ਉੱਤੇ ਗੁੱਸੇ ਹੋ ਕੇ ਗਿਲੇ ਸ਼ਿਕਵੇ ਕਰਕੇ ਘਰੇ ਬੈਠ ਗਿਆ। ਉਹ ਅੱਜ akali dal ਦੇ ਨਾਲ ਨਹੀਂ ਚੱਲ ਰਿਹਾ। ਜੇਕਰ ਚੱਲਦਾ ਹੁੰਦਾ ਤਾਂ ਪਹਿਲੀਆਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੇ ਵਿੱਚ ਸਤਾਰਾਂ ਅਠਾਰਾਂ ਜਾਂ ਜੋ ਜਿੰਨੀਆਂ ਵੀ ਸੀਟਾਂ ਆਈਆਂ ਉਹਨਾਂ ਤੇ ਨਾ ਸਿਮਟਦਾ akali dal, ਤੇ ਜਿਹੜੀਆਂ ਦੋ ਹਜ਼ਾਰ ਬਾਈ ਦੇ ਵਿੱਚ ਜੋ ਹਸ਼ਰ ਹੋਇਆ ਉਹ ਹਸ਼ਰ ਨਾ ਹੁੰਦਾ। ਤੁਸੀਂ ਦੇਖੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਤੇ ਕਿੱਡਾ ਵੱਡਾ ਪ੍ਰਚੰਡ ਬਹੁਮਤ akali dal ਨੂੰ ਮਿਲਿਆ ਔਰ ਤਕਰੀਬਨ ਕਲੀਨ ਸਵੀਪ ਵਰਗੀ ਸਥਿਤੀ, ਤੇ ਉਸੇ ਹੀ ਪਾਰਟੀ ਨੂੰ ਕੁਝ ਕੁ ਸਾਲਾਂ ਬਾਅਦ ਕਹਿ ਲਓ, ਕੁਝ ਕੁ ਦਹਾਕਿਆਂ ਬਾਅਦ ਕਹਿ ਦਿੰਦੇ ਆਪਾਂ, ਉਸੇ ਪਾਰਟੀ ਤੋਂ ਲੋਕ ਕਿਉਂ ਆਏ ਅੱਕ ਗਏ? ਕਿਤੇ ਨਾ ਕਿਤੇ ਤਾਂ ਸਾਡੇ ਤੋਂ ਖੁਨਾਮੀਆਂ ਹੋਈਆਂ ਹੀ ਹੋਣੀਆਂ। ਅੱਜ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਫਲਾਨੀ ਧਿਰ ਜਾਂ ਫਲਾਨੀ rss ਜਾਂ bhajpa ਇਹ ਐਂ ਕਰ ਰਹੀ ਹੈ, ਹਰਿਆਣੇ ਦੀ ਕਮੇਟੀ ਕਿਹਨੇ ਅਲੱਗ ਕਰਾਈ ਸੀ? ਕਦੇ ਸੋਚੋ ਤਾਂ ਸਹੀ ਇਹਨਾਂ ਚੀਜ਼ਾਂ ਨੂੰ ਲੈ ਕੇ। ਸੋ ਭਾਰਤੀ ਜਨਤਾ ਪਾਰਟੀ ਦੇ ਨਾਲ ਜਦੋਂ ਜਨਤਾ ਪਾਰਟੀ ਦੇ ਨਾਲ ਇਹਨਾਂ ਦਾ ਗੱਠਜੋੜ ਸੀਗਾ ਤਾਂ ਉਦੋਂ ਆਜ਼ਾਦ ਹੋਂਦ, ਹਸਤੀ, ਵਿਚਾਰਧਾਰਾ ਤੇ ਰਵਾਇਤ ਵਿਚਲੇ ਜਿਹੜਾ ਤਵਾਜ਼ਨ ਸੀਗਾ ਉਹ akali dal ਨੇ ਬਣਾਇਆ ਨਹੀਂਗਾ, ਜਿਹਦੇ ਕਰਕੇ akali dal ਅਸਫਲ ਰਿਹਾ। ਤੇ ਅਜਿਹਾ ਕਰਕੇ ਜਿਹਾ ਜਾਪਣ ਲੱਗਾ ਜਿਵੇਂ akali dal ਦੇਸ਼ ਦੀ ਸਭ ਤੋਂ ਖੇਤਰੀ ਪਾਰਟੀ, ਜਿਹਨੇ ਐਮਰਜੈਂਸੀ, ਜਿਹਨੇ chandigarh ਦੇ ਮਸਲੇ ਤੇ, ਜਿਹਨੇ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਤੇ, ਦਰਸ਼ਨ ਸਿੰਘ ਫੇਰੂਮਾਨ ਤਾਂ ਅੱਧੇ ਅਕਾਲੀਆਂ ਨੂੰ ਯਾਦ ਵੀ ਨਹੀਂ ਹੋਣਾ, ਜਿਨ੍ਹਾਂ ਨੇ ਪ੍ਰੋਟੈਸਟ ਕੀਤੇ, ਧਰਨੇ ਲਾਏ, ਮੋਰਚੇ ਲਾਏ, ਕੈਦਾਂ ਕੱਟੀਆਂ, ਅੱਜ ਉਹ ਕੀ ਆ? ਅੱਜ ਉਹ ਇਹ ਲੱਗਦਾ ਜਿਵੇਂ bhajpa ਦਾ ਇੱਕ ਵਿੰਗ ਕੰਮ ਵਾਂਗ ਕੰਮ ਕਰ ਰਿਹਾ ਹੋਵੇ। ਬੇਸ਼ੱਕ akali dal ਨੇ ਕੇਂਦਰ ਦੀ bhajpa ਸਰਕਾਰ ਵੱਲੋਂ ਜਿਹੜੇ ਖੇਤੀ ਕਾਨੂੰਨ ਲਿਆਂਦੇ ਸੀਗੇ, ਕਹਿੰਦੇ ਉਸੇ ਦਰਮਿਆਨ ਨਾਤਾ ਤੋੜ ਲਿਆ, ਪਰ ਆਪਣੇ ਰਵਾਇਤੀ ਪੰਥਕ ਵੋਟ ਦੀ ਬੇਸ਼ੁ- ਬੇਵਿਸ਼ਵਾਸੀ ਕਰਕੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵੀ akali dal ਸੱਤਾ ਤੋਂ ਬਾਹਰ ਰਿਹਾ। ਵੋਟ ਫੀਸਦੀ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੱਚੀ ਸੀਗੀ, ਉਹ ਘਟ ਕੇ ਅਠਾਰਾਂ ਪੁਆਇੰਟ ਅਠੱਤੀ ਆ ਗਈ ਹੈ, ਜੋ ਕਿ ਪੰਜਾਬੀ ਸੂਬਾ ਬਣਨ ਤੋਂ ਬਾਅਦ akali dal ਦੀ ਸਭ ਤੋਂ ਮਾੜੀ ਕਾਰਗੁਜ਼ਾਰੀ ਹੈ। ਜਿਹੜੇ ਸਿਆਸੀ ਮਾਹਰ ਨੇ, ਉਹ ਕਹਿੰਦੇ ਕਿ ਸ਼੍ਰੋਮਣੀ akali dal ਆਪਣੇ ਬੁਨਿਆਦੀ ਸਿਧਾਂਤਾਂ ਤੇ ਵਿਚਾਰਧਾਰਾ ਤੋਂ ਦੂਰ ਹੋ ਗਿਆ। akali dal ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ। ਇਹਨੇ ਸਭ ਤੋਂ ਪਹਿਲਾਂ ਦੇਸ਼ ਦੇ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਯੋਗਦਾਨ ਪਾਇਆ, ਫਿਰ punjab ਤੇ ਪੰਥ ਖਾਤਰ, ਹਿੱਤਾਂ ਖਾਤਰ ਮੋਰਚੇ ਲਾਏ, ਭਾਰਤ ਦੇ ਫੈਡਰਲਿਜ਼ਮ ਦੇ ਲਈ ਢਾਂਚੇ, ਫੈਡਰਲ ਢਾਂਚੇ ਦੇ ਲਈ ਲੜਾਈਆਂ ਲੜੀਆਂ, ਰਾਜਾਂ ਨੂੰ ਵੱਧ ਅਧਿਕਾਰ ਦੇਣ ਦੇ ਲਈ ਇਹ ਅਨੰਦਪੁਰ ਦਾ ਮਤਾ ਪਾ ਕੇ ਅੰਦੋਲਨ ਕੀਤਾ, ਘੱਟ ਗਿਣਤੀਆਂ ਦੀ ਰਾਖੀ ਦੇ ਲਈ ਆਵਾਜ਼ ਬੁਲੰਦ ਕੀਤੀ, chandigarh punjab ਨੂੰ ਦੇਣ, ਪੰਜਾਬੀ ਬੋਲਦੇ ਇਲਾਕੇ punjab ਨੂੰ ਦੇਣ ਤੇ ਪਾਣੀਆਂ ਦੀ ਵੰਡ ਤਰਕ ਸੰਗਤ ਕਰਨ ਦੇ ਲਈ ਲੰਬਾ ਸੰਘਰਸ਼ ਲੜਿਆ, akali dal ਮੋਹਰੇ ਰਿਹਾ। ਪਰ ਹੁਣ ਉਹ akali dal ਦਾ chandigarh ਦੇ ਵਿੱਚ ਕੈਂਡੀਡੇਟ ਵੀ ਹੈ ਨਹੀਂਗਾ। ਵੋਟ ਫੀਸਦੀ ਕਿੱਥੇ ਹੈ, ਘਟੀ ਹੈ, ਕਿੰਨੀ ਘਟੀ ਹੈ, ਇਹਦੇ ਬਾਰੇ ਦੱਸ ਚੁੱਕੇ ਹਾਂ। ਪੰਥਕ ਮਸਲਿਆਂ ਦੇ ਉੱਤੇ ਜੋ ਜਵਾਬ ਹਾਲੇ ਤੱਕ ਲੋਕਾਂ ਨੂੰ ਨਹੀਂ ਦਿੱਤੇ ਗਏ ਕਿ ਮੈਂ ਤਾਂ ਮਾਫੀ ਮੰਗ ਲਈ ਹੈ ਜੀ, ਕਿ ਮਾਫੀ ਮੰਗ ਲੈਣਾ ਹੀ ਕ- ਇੰਨੀ ਗੱਲਬਾਤ ਆ? ਉਸ ਮਸਲੇ ਦੇ ਵਿੱਚ ਤੁਹਾਨੂੰ ਉੱਥੇ ਤਲਬ ਕਿਹਨੇ ਕੀਤਾ ਔਰ ਉੱਥੇ ਤੁਸੀਂ ਗੁਨਾਹ ਕੀ ਕਬੂਲ ਕੀਤਾ, ਕਿ ਕਦੇ ਇਹ ਵੀ ਗੱਲਾਂ ਦੱਸੋਗੇ? ਸੋ ਨੱਬੇ ਲੱਖ ਦੇ ਇਸ਼ਤਿਹਾਰਾਂ ਨੂੰ ਲੈ ਕੇ ਕਦੇ ਗੁਰਮੁਖ ਸਿੰਘ, ਜਿਹੜੇ ਕਿ ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੇ ਦੋਸ਼ ਲਾਏ ਸੀਗੇ ਕਿ ਮੈਂ ਸੀ ਉੱਥੇ, ਅਕਸ਼ੇ ਕੁਮਾਰ ਸੀ, ਡੇਰੇ ਸਿਰਸੇ ਵਾਲੇ ਸੀ, ਉਹ ਉੱਥੇ ਬੈਠੇ ਸੀਗੇ, ਕਿ ਕਦੇ ਉਹਨਾਂ ਦੋਸ਼ਾਂ ਤੇ ਵੀ ਸਫਾਈ ਦਿਓਗੇ? ਅੱਜ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਲੋਕ, ਜਦੋਂ ਗੱਠਜੋੜ ਨਹੀਂ ਹੋਇਆ ਉਦੋਂ ਤੁਸੀਂ ਕਹਿ ਰਹੇ ਹੋ ਕਿ ਇਹ rss ਦੀ ਸੋਚ ਵਾਲੇ ਨੇ, ਜਦ ਕਿ ਹੁਣ ਤੱਕ ਇਹ ਸੁਰਾਂ ਮਿਲਦੀਆਂ ਰਹੀਆਂ ਕਿ ਤੁਸੀਂ ਤਰਲੋ ਮੱਛੀ ਹੋ ਰਹੇ ਸੀ ਗੱਠਜੋੜ ਕਰਨ ਨੂੰ। ਸੋ ਕਹਿਣ ਤੋਂ ਭਾਵ ਹੈ ਕਿ ਸਿਧਾਂਤ ਤੋਂ ਭਟਕ ਕੇ, ਵਿਚਾਰਧਾਰਾ ਤੋਂ ਭਟਕ ਕੇ ਤੁਸੀਂ ਇੰਨੇ ਕੁ ਉਸ ਪਾਰਟੀ ਦੇ ਮਗਰ ਲੱਗ ਗਏ ਕਿ ਤੁਹਾਡੇ ਕੋਲੇ ਅੱਜ ਈਡੀਅਮ ਵੀ ਹੈ ਨਹੀਂਗਾ ਪੰਥਕ। ਈਡੀਅਮ ਜਿਹਨੂੰ ਕਹਿੰਦੇ ਆ, ਮੁਹਾਵਰਾ ਇੱਕ ਹੁੰਦਾ, ਉਹ ਮੁਹਾਵਰੇ ਤੋਂ ਵੀ ਤੁਸੀਂ ਸੱਖਣੇ ਹੋ ਗਏ ਹੋ। ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ। ਬਹੁਤ ਬਹੁਤ ਧੰਨਵਾਦ।